ਪ੍ਰਧਾਨਗੀ ਮੰਡਲ ਜੀ ਤੇ ਹਾਜ਼ਰੀਨ ਸਾਰੇ ਹੀ ਰਿਸਪੈਕਟੇਬਲ ਪਰਸਨ, ਅੱਜ ਜੋ ਕਿਤਾਬ ਦਾ ਵਿਮੋਚਨ ਹੋ ਰਿਹਾ ਹੈ, ਇਸ ਬਾਰੇ ਦੋ ਗੱਲਾਂ ਨੇ ਕਿ ਅੱਜ ਬਚਪਨ ਦੇ ਵਿੱਚ ਜੋ ਪਿਕਚਰ ਦੇਖੀ ਸੀ ਸੰਧੇ ਸਾਹਿਬ ਵਾਲੀ, ਉਹ ਅੱਜ ਅੱਖਾਂ ਦੇ ਵਿੱਚ ਘੁੰਮੀ ਜਾ ਰਹੀ ਹੈ ਕਿ ਉਹਨਾਂ ਦੀ ਜ਼ਿੰਦਗੀ ਚਾਹੇ ਟੀਚਰ ਦੇ ਤੌਰ ਤੇ ਸੀ, ਪਰ ਉਹਨਾਂ ਨੇ ਆਪਣੀ ਜ਼ਿੰਦਗੀ ਇੱਕ ਫਿਲਾਸਫਰ ਦੇ ਤਰ੍ਹਾਂ ਬਿਤਾਈ ਹੈ ਤੇ ਬੇਬਾਕ ਸਾਦਾ ਜੀਵਨ ਤੇ ਆਪਣਾ ਸਭ ਤੋਂ ਵੱਡਾ ਉਹਨਾਂ ਨੇ ਇਤਿਹਾਸ ਦੇ ਵਿੱਚ ਖੋਜ ਦੇ ਵਿੱਚ ਜ਼ਿਆਦਾ ਯੋਗਦਾਨ ਪਾਇਆ, ਜਿਸ ਤੋਂ ਸਭ ਤੋਂ ਪਹਿਲਾਂ ਜੇ ਅਸੀਂ ਗੱਲ ਕਰੀਏ ਸ਼ਹੀਦ ਊਧਮ ਸਿੰਘ ਜੀ ਬਾਰੇ, ਉਹਨਾਂ ਦੀ ਇੱਕ ਕਿਤਾਬ ਉਹਨਾਂ ਨੇ ਦਿੱਤੀ ਤੇ ਇੱਕ ਸ਼੍ਰੀ ਕ੍ਰਿਸ਼ਨ ਚੰਦ ਵਸ਼ਿਸ਼ਟ ਜੀ ਵੱਲੋਂ ਛਾਪੀ ਹੈ, ਜਿਸ ਦਾ ਕਿ ਅੱਜ ਕੱਲ੍ਹ ਅਸੀਂ ਨਾਮ ਨਹੀਂ ਲੈ ਰਹੇ। ਦੋ ਇਹ ਕਿਤਾਬਾਂ ਸਾਡੇ ਸ਼ਹੀਦ ਊਧਮ ਸਿੰਘ ਬਾਰੇ ਆਈਆਂ। ਤੇ ਸਭ ਤੋਂ ਵੱਡੀ ਗੱਲ ਹੈ, ਅੱਜ ਅਸੀਂ ਵਧਾਈ ਦੇਣਾ ਚਾਹੁੰਦੇ ਹਾਂ ਸਾਡੀ ਸਾਹਿਤ ਸਭਾ ਵੱਲੋਂ। ਇੱਕ ਮੈਂ ਚਾਹੁੰਦਾ ਕਿ ਅੱਜ ਵਿਸ਼ੇਸ਼ ਸਨਮਾਨ ਅਹ, ਸਾਡੇ ਵੱਡੇ ਵੀਰ ਰਤਨ ਜੀ ਦਾ ਕੀਤਾ ਜਾਵੇ। ਹੈ ਤਾਂ ਮੇਰੇ ਫਾਦਰ ਦੇ ਨਾਮ ਤੇ ਇਹਨਾਂ ਦਾ ਨਾਮ, ਤੇ ਇਹ ਸਾਥੋਂ ਸੀਨੀਅਰ ਵੀ ਰਹੇ ਨੇ। ਤੇ ਉਸ ਟਾਈਮ ਸਾਨੂੰ ਟਕੋਰਾਂ ਇਹ ਮਾਰੀਆਂ ਜਾਂਦੀਆਂ ਸੀ ਘਰਾਂ ਤੋਂ ਵੀ ਦੇਖ ਲਓ ਵੀ ਉਹ ਫਲਾਣੇ ਦਾ ਮੁੰਡਾ ਸਾਇੰਸ ਗਰੁੱਪ 'ਚ ਆ ਗਿਆ, ਦਾਖਲ ਲੈ ਲਿਆ, ਤੁਸੀਂ ਤਾਂ ਆਰਟ 'ਚ ਜਾਓਗੇ। ਇਹ ਸਾਡੇ ਨਾਲ ਚੱਲਦੀ ਰਹੀ ਹੈ। ਤੇ ਕੁਛ ਇਸ ਪਰਿਵਾਰ ਦੇ ਨਾਲ ਮੇਰਾ ਸੰਬੰਧ ਵੀ ਰਿਹਾ ਹੈ ਕਿ ਇੰਨੀਆਂ ਦੀਆਂ ਦੋ ਸਿਸਟਰ ਜਿਹੜੀਆਂ ਛੋਟੀਆਂ ਸੀ, ਉਹ ਨੀਤਾ ਨਾਲ ਜੀ ਸਾਨੂੰ ਪੜ੍ਹਾਉਂਦੇ ਹੁੰਦੇ ਸੀ, ਤੁਹਾਡੇ ਸਾਹਮਣੇ ਹੀ ਰਹਿੰਦੇ ਹੁੰਦੇ ਸੀ। ਉਹ ਚੌਥੀ, ਤੀਜੀ, ਚੌਥੀ, ਪੰਜਵੀਂ ਅਸੀਂ ਕਲਾਸ 'ਚ ਰਹੇ ਹਾਂ, ਫਿਰ ਉਹ ਲ- ਇੱਧਰ ਕੁੜੀਆਂ ਵਾਲੇ ਸਕੂਲ 'ਚ ਆ ਗਈ ਸੀ। ਤੇ ਢੋੜ ਸਾਹਿਬ ਹੈ, ਇਹ ਸਾਡੇ ਆਪਣੇ ਛੋਟਾ ਭਾਈ ਹੋਈ ਹੈ, ਜਿਸ ਨੇ ਆਪਣੇ ਦੌਰਾਨ ਆਪਣੀ ਸਰਵਿਸ ਦੇ ਵਿੱਚ ਵੀ ਹੁਣ ਵੀ ਆਪਣੇ ਸੁਨਾਮ ਨੂੰ ਉੱਪਰ ਚੱਕਿਆ। ਜੇ ਸੁਨਾਮ ਦਾ ਕੋਈ ਇਤਿਹਾਸਕਾਰ ਜਾਂ ਸੁਨਾਮ ਦਾ ਕੋਈ ਲੇਖਕ ਮਿਲਿਆ, ਤਾਂ ਜਿੰਨਾ ਇਹ ਯੋਗਦਾਨ ਭਾਸ਼ਾ ਵਿਭਾਗ ਵੱਲੋਂ ਪਾ ਕੇ ਉਹਨਾਂ ਨੂੰ ਉੱਪਰ ਚੱਕ ਸਕਦੇ ਸੀ, ਉਹ ਇੱਕ ਚੱਕਿਆ। ਇਹ ਵੀ ਇੱਕ ਬਹੁਤ ਵੱਡੀ ਵਡਮੁੱਲੀ ਗੱਲ ਹੈ। ਤੇ ਦੂਸਰੀ ਰਹੀ ਕਿ ਅੱਜ ਇਹ ਜੋ ਕਿਤਾਬ ਹੈ, ਉਹ ਕਿਤਾਬ ਕੰਬੋਜ ਬਰਾਦਰੀ ਬਾਰੇ, ਉਸ ਦੇ ਇਤਿਹਾਸ ਬਾਰੇ ਹੈ, ਜਿਹੜੀ ਕਿ ਇੱਕ ਆਪਣੇ ਆਪ 'ਚ ਵਿਲੱਖਣ ਹੈ, ਕਿਉਂਕਿ ਸਮੇਂ ਦੇ ਮੁਤਾਬਕ ਜੇ ਅਸੀਂ ਕਹੀਏ, ਸ਼ਹੀਦ ਊਧਮ ਸਿੰਘ ਜੀ ਤੋਂ ਬਾਅਦ ਜਦੋਂ ਸਾਡੀਆਂ ਇੱਥੇ ਅਸਥੀਆਂ ਆਈਆਂ, ਤਾਂ ਉਸ ਤੋਂ ਬਾਅਦ ਕੰਬੋਜ ਬਰਾਦਰੀ ਦੇ ਵਿੱਚ ਫਖਰ ਮਹਿਸੂਸ ਹੋਇਆ, ਜਿਨ੍ਹਾਂ ਨੇ ਆਪਣਾ ਆਪ ਨੂੰ ਕੰਬੋਜ ਕਹਿਣਾ ਸ਼ੁਰੂ ਕੀਤਾ। ਇਹ ਇਕੱਲੇ ਸੁਨਾਮ ਦੇ ਵਿੱਚ ਨਹੀਂ, ਥਰੂ ਆਊਟ ਸਾਡੇ ਨਾਰਥ ਦੇ ਵਿੱਚ, ਹਰਿਆਣੇ ਦੇ ਵਿੱਚ ਵੀ ਬਕਾਇਦਾ ਇਹ ਸ਼ਹੀਦ ਊਧਮ ਸਿੰਘ ਦੇ ਨਾਮ ਤੇ ਕਲੱਬ ਬਣੇ ਹੋਏ ਨੇ, ਜੋ ਸ਼ਹੀਦ ਊਧਮ ਸ਼ਹੀਦੀ ਬਾਰੇ, ਉਹਨਾਂ ਬਾਰੇ ਵਿਚਾਰ ਕਰਦੇ ਨੇ।
ਤੇ ਇਸੇ ਤਰ੍ਹਾਂ ਇਹ ਕੰਬੋਜ ਬਰਾਦਰੀ ਬਾਰੇ ਜੋ ਇਤਿਹਾਸ ਲਿਖਿਆ ਗਿਆ ਹੈ, ਇਸ ਦੇ ਵਿੱਚ ਮੈਂ ਸਮਝਦਾ ਕਿ ਅੱਜ ਸਾਨੂੰ ਫਖਰ ਕਰਨਾ ਚਾਹੀਦਾ ਸਾਡੀ ਨਵੀਂ ਜਨਰੇਸ਼ਨ ਤੇ, ਜੋ ਕਿ ਅੱਜ ਚਾਹੇ ਉਹ ਕਿਸੇ ਵੀ ਆਫਿਸ ਦੇ ਵਿੱਚ ਆ ਰਹੇ ਨੇ, ਕਿਸੇ ਵੀ ਫੀਲਡ ਦੇ ਵਿੱਚ ਆ ਰਹੇ ਨੇ, ਉਹ ਫਖਰ ਦੇ ਨਾਲ ਆਪਣਾ ਨਾਮ ਫਲਾਣਾ ਕੰਬੋਜ ਲਿਖਦੇ ਨੇ, ਚਾਹੇ ਉਹ ਲੇਡੀਜ਼ ਹੈ, ਚਾਹੇ ਉਹ ਜੈਂਟਸ ਹੈ, ਜੋ ਕਿ ਇੱਕ ਬਹੁਤ ਹੀ ਵਡਮੁੱਲੀ ਇੱਕ ਆਪਣੀ ਕੌਮ ਨੂੰ ਉਜਾਗਰ ਕਰਨ ਵਾਸਤੇ। ਹੋਰ ਆਪਾਂ ਆਪਣੀ ਕੌਮ ਵਾਸਤੇ ਕੁਛ ਨਹੀਂ ਕਰ ਸਕਦੇ, ਇੱਕ ਆਪਣੀ ਕੌਮ ਨੂੰ ਉਜਾਗਰ ਕਰਨ ਵਾਸਤੇ ਜਿਸ ਤਰ੍ਹਾਂ ਸਾਡੇ ਅਗਰਵਾਲ ਸਭਾ ਜਾਂ ਸ਼ਰਮਾ ਕਿਹਾ ਜਾਂਦਾ ਪੰਡਤਾਂ ਦੇ ਵਿੱਚ ਸਾਰੇ ਗੋਤਾਂ ਨੂੰ, ਐਸੇ ਤਰ੍ਹਾਂ ਇਹ ਗੋਤਾਂ ਦੇ ਵਿੱਚੋਂ ਛੱਡ ਕੇ ਕੰਬੋਜ ਲਿਖ ਕੇ ਆਪਣੇ ਆਪ ਨੂੰ ਇੱਕ ਸਥਾਪਿਤ ਕੀਤਾ ਗਿਆ ਹੈ ਵੀ ਹਾਂ ਹੈ, ਤੇ ਜਿਸ ਦੇ ਨਾਲ ਉਹ ਸਾਰੇ ਪੰਜਾਬ ਦੇ ਵਿੱਚ ਹੁਣ ਹਰ ਇੱਕ ਕੋਈ ਕਹਿ ਰਿਹਾ ਹੈ ਕਿ ਫਖਰ ਦੇ ਨਾਲ ਕਹਿ ਰਿਹਾ ਕਿ ਮੈਂ ਕੰਬੋਜ ਹਾਂ। ਇਸ ਕਰਕੇ ਇਹ ਜਿਹੜੀ ਕਿਤਾਬ ਹੈ ਕੰਬੋਜ ਬਰਾਦਰੀ ਬਾਰੇ ਕਿਸ ਤਰ੍ਹਾਂ ਕਿਵੇਂ ਆਈ, ਇਹ ਇੱਕ ਸਾਡੇ ਵਾਸਤੇ ਬਹੁਤ ਹੀ ਵਡਮੁੱਲਾ ਖਜ਼ਾਨਾ ਹੈ ਜੋ ਕਿ ਇੱਕ ਪਾਸੇ ਪਿਆ ਸੀ, ਉਸ ਨੂੰ ਅਸੀਂ ਅੱਜ ਪੇਸ਼ ਕੀਤਾ ਹੈ। ਤੇ ਇਸ ਨੂੰ ਪੇਸ਼ ਕਰਨ ਦੇ ਵਿੱਚ ਜੋ ਅ, ਰਤਨ ਸਿੰਘ ਜੀ ਦੇ ਯੋਗਦਾਨ ਹੈ, ਜੰਗੀਰ ਸਿੰਘ ਜੀ ਦਾ, ਇਹ ਵੀ ਇੱਕ ਵਡਮੁੱਲਾ ਹੈ ਜਿਨ੍ਹਾਂ ਨੇ ਮਿਹਨਤ ਕਰਕੇ ਕੰਬੋਜ ਬਰਾਦਰੀ ਨੂੰ। ਇੰਨਾ ਹੀ ਮੈਂ ਕਹਿਣਾ ਚਾਹੁੰਦਾ ਸੀ, ਕਿਉਂਕਿ ਸਮੇਂ ਦੀ ਘਾਟ ਜਾਂ ਐਂ ਲੈ ਲਓ ਵੀ ਮੈਨੂੰ ਕੁਝ ਪਤਾ ਨਹੀਂ ਹੈ, ਮੈਂ ਤਾਂ ਆਪ ਸਿੱਖਣਾ ਸੀ ਤੁਹਾਤੋਂ। ਤੇ ਚਲੋ ਮੈਂ ਆਪਣੀ ਵੀ ਹਾਜ਼ਰੀ ਲਵਾਉਣਾ। ਮੈਂ ਹਰ ਵਕਤ, ਹਰ ਪਲ, ਹਰ ਸਾਹੇ, ਹਰ ਦਿਨ ਜੰਗ ਕਰਦਾ ਹੀ ਰਹਿੰਦਾ ਹਾਂ ਆਪਣੀ ਜ਼ਿੰਦਗੀ ਨਾਲ, ਆਪਣੀ ਸਮਝ ਨਾਲ।